ਅ, ਜੀ, ਕਿਉਂਕਿ ਇਸ ਵਾਰੀ ਜਿਹੜਾ ਮਾਰਚ ਦੇ ਮਹੀਨੇ ਦੇ ਵਿੱਚ ਡਬਲਿਊ ਡੀ ਸਿਸਟਮ ਕਈ ਡਿਵੈਲਪ ਹੋਏ, ਸੋ ਉਹਦੇ ਕਰਕੇ ਵੈਦਰ ਕੰਡੀਸ਼ਨਸ ਦੇ ਵਿੱਚ ਕਾਫੀ ਵੇਰੀਏਬਿਲਿਟੀ ਆਬਜ਼ਰਵ ਕੀਤੀ ਗਈ। ਟੈਂਪਰੇਚਰ ਦੇ ਵਿੱਚ ਸਪੈਸ਼ਲੀ ਜਿਹੜੇ ਉਤਰਾਅ ਚੜ੍ਹਾਅ ਕਾਫੀ ਦੇਖੇ ਗਏ। ਔਰ ਹੁਣ ਜੇ ਅਸੀਂ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੀ ਗੱਲ ਕਰੀਏ ਤਾਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਉਨੱਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਇਕੱਤੀ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ ਦੋ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਜਿਹੜਾ ਹੈ ਨਾਰਮਲ ਤੋਂ ਨੀਚੇ ਆਬਜ਼ਰਵ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਪੰਦਰਾਂ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਚੌਦਾਂ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਜਿਹੜਾ ਹੈ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਅਸੀਂ ਕਹਿ ਸਕਦੇ ਹਾਂ ਕਿ ਨੀਅਰ ਨਾਰਮਲ ਜਿਹੜੀਆਂ ਵੈਦਰ ਕੰਡੀਸ਼ਨਸ ਹੁਣ ਚੱਲ ਰਹੀਆਂ ਨੇ। ਆਉਣ ਵਾਲੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਬੱਦਲਵਾਈ ਜਾਂ ਹਲਕੇ ਛਿੱਟੇ ਹੋ ਸਕਦੇ ਨੇ, ਪਰ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਜਿਹੜਾ ਮੌਸਮ ਹੈ ਉਹ ਖੁਸ਼ਕ ਰਹਿਣ ਦਾ ਹੀ ਅਨੁਮਾਨ ਹੈ।
ਜੀ ਮੈਮ, ਜ਼ਿਆਦਾਤਰ ਦੇਖਣ ਨੂੰ ਮਿਲਿਆ ਕਿ ਦੁਪਹਿਰ ਵੇਲੇ ਜਿਹੜੀ ਆ ਤੇਜ਼ ਹਵਾਵਾਂ ਚੱਲਦੀਆਂ ਨੇ, ਤਾਂ ਉਸ ਦਾ ਵੀ ਕੋਈ ਹੁਣ ਅਨੁਮਾਨ ਹੈਗਾ ਵੀ ਤੇਜ਼ ਹਵਾਵਾਂ ਚੱਲਣ ਦਾ ਕੋਈ?
ਅ, ਜੀ, ਕਿਉਂਕਿ ਡਬਲਿਊ ਡੀ ਸਿਸਟਮ ਜਿਵੇਂ ਮੈਂ ਪਹਿਲਾਂ ਦੱਸਿਆ ਕਾਫੀ ਡਿਵੈਲਪ ਹੁੰਦੇ ਰਹੇ ਨੇ, ਸੋ ਉਹਦੇ ਕਰਕੇ ਜਿਹੜੀ ਤੇਜ਼ ਹਵਾਵਾਂ ਵੀ ਪਿਛਲੇ ਕੁਝ ਦਿਨਾਂ ਵਿੱਚ ਕੁਝ ਥਾਵਾਂ 'ਤੇ ਦੇਖਣ ਨੂੰ ਮਿਲੀਆਂ। ਬਟ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਤੇਜ਼ ਹਵਾ ਸਿਗਨੀਫੀਕੈਂਟ ਦੀ ਜ਼ਿਆਦਾ ਕੋਈ ਪ੍ਰਿਡਿਕਸ਼ਨ ਨਹੀਂ ਹੈਗੀ ਔਰ ਕਿਸੇ ਤਰ੍ਹਾਂ ਦਾ ਆਈਐਮਡੀ ਵੱਲੋਂ ਕੋਈ ਅਲਰਟ ਵੀ ਜਾਰੀ ਨਹੀਂ ਕੀਤਾ ਗਿਆ।
ਤੇ ਮੈਮ, ਮੌਸਮ ਜਿਹੜਾ ਉਹ ਨਾਰਮਲੀ ਰਹਿਣ ਵਾਲਾ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਕੁਝ ਗਰਮੀ ਜਿਹੜੀ ਆ ਉਹ ਹੋਰ ਵੱਧ ਸਕਦੀ ਹੈ, ਹੋਰ ਡਰਾਈਨੈਸ ਜਿਹੜੀ ਹੈ?
ਅ, ਜੀ, ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਨੇ ਉਹਨਾਂ ਦੇ ਵਿੱਚ ਕਿਤੇ ਕਿਤੇ ਅ, ਜਿਹੜੀ ਹਲਕੀ ਬੱਦਲਵਾਈ ਜਾਂ ਹਲਕੇ ਛਿੱਟੇ ਹੋ ਸਕਦੇ ਨੇ, ਬਟ ਨਾ ਤਾਂ ਜ਼ਿਆਦਾ ਰੇਨ ਦੀ ਪ੍ਰਿਡਿਕਸ਼ਨ ਆ ਔਰ ਨਾ ਹੀ ਅਸੀਂ ਸਿਗਨੀਫੀਕੈਂਟ ਚੇਂਜ ਟੈਂਪਰੇਚਰ ਦੇ ਵਿੱਚ ਐਕਸਪੈਕਟ ਕਰ ਰਹੇ ਹਾਂ। ਸੋ ਨੀਅਰ ਨਾਰਮਲ ਜਿਹੜੀਆਂ ਵੈਦਰ ਕੰਡੀਸ਼ਨਸ ਉਹ ਰਹਿਣ ਦਾ ਹੀ ਅਨੁਮਾਨ ਹੈ।